ਜੈ ਸ਼੍ਰੀ ਕ੍ਰਿਸ਼ਨ ਦੋਸਤੋ, ਪਹਿਲਾਂ ਤਾਂ ਜੈ ਸ਼੍ਰੀ ਕ੍ਰਿਸ਼ਨ ਲਿਖ ਕੇ ਨਾ ਵੀਡੀਓ ਸ਼ੇਅਰ ਕਰ ਦਿਓ। ਆ ਵੀਡੀਓ ਦੇ ਵਿੱਚ ਇੱਕ ਚੀਜ਼ ਤੁਹਾਨੂੰ ਸਮਝ ਆਏਗੀ ਵੀ ਕ੍ਰਿਸ਼ਨ ਦੇ ਦੀਵਾਨੇ ਗੋਰੇ ਕਿਉਂ ਨੇ। ਤੇ ਆਹ ਦੇਖੋ ਤੁਸੀਂ, ਕਹਿੰਦੇ ਵੀ ਕ੍ਰਿਸ਼ਨ ਭੂਮੀ, ਜਨਮ ਭੂਮੀ ਦੀ ਵੀਡੀਓ ਹੈ, ਮਥੁਰਾ ਦੀ ਵੀਡੀਓ ਹੈ। ਤਾਂ ਆਹ ਦੇਖੋ ਤੁਸੀਂ ਵੀ ਕਿਵੇਂ ਇੱਕ ਗੋਰੀ ਜਿਹੜੀ ਆ ਉਹ ਬਾਂਦਰਾਂ ਦੇ ਲਈ ਜਿਹੜਾ ਹੈ ਕੇਲੇ ਲੈ ਕੇ ਪਹੁੰਚੀ ਹੈ ਤੇ ਕਿੰਨੇ ਪਿਆਰ ਦੇ ਨਾਲ ਕਹਿੰਦੇ ਵੀ ਕੇਲੇ ਜਿਹੜੇ ਆ ਬਾਂਦਰ ਖਾ ਰਹੇ ਨੇ, ਲੈ ਕੇ ਜਾ ਰਹੇ ਨੇ। ਤਾਂ ਇਹ ਪਿਆਰ ਹੈ ਕ੍ਰਿਸ਼ਨ ਦੇ ਲਈ ਉਹਨਾਂ ਦੇ ਦੀਵਾਨਿਆਂ ਦਾ, ਤੇ ਕਿਵੇਂ ਉਹ ਦਾਨ ਕਰਦੇ ਆ ਤੇ ਕਿਸ ਤਰੀਕੇ ਦੇ ਨਾਲ ਬਾਨਰ ਸੇਨਾ ਜਿਹੜੀ ਇੱਥੇ ਪਹੁੰਚੀ ਹੋਈ ਆ। ਦੇਖੋ ਤੁਸੀਂ, ਵੀਡੀਓ ਹੈ ਜਿਹੜੀ ਅਲੌਕਿਕ ਵੀਡੀਓ ਦੇਖਣ ਨੂੰ ਮਿਲਦੀ ਹੈ, ਕਿਉਂਕਿ ਗੋਰੇ ਜਿਹੜੇ ਨੇ ਮਥੁਰਾ ਦੇ ਵਿੱਚ ਬਹੁਤ ਸਾਰੇ ਨੇ ਤੇ ਉਹ ਕ੍ਰਿਸ਼ਨ ਦੇ ਦੀਵਾਨੇ ਇਸ ਕਰਕੇ ਨੇ ਕਿਉਂਕਿ ਕ੍ਰਿਸ਼ਨ ਦੀਆਂ ਲੀਲਾਵਾਂ ਤੇ ਸ਼ਕਤੀ ਤੋਂ ਕੌਣ ਨਹੀਂ ਜਾਣੂ। ਦੇਸ਼ਾਂ ਵਿਦੇਸ਼ਾਂ 'ਚ ਵੀ ਜਿਹੜੇ ਕ੍ਰਿਸ਼ਨ ਦੇ ਬਹੁਤ ਸਾਰੇ ਭਗਤ ਨੇ ਤੇ ਬਹੁਤ ਸਾਰੇ ਮੰਦਿਰ ਵੀ ਅਜਿਹੇ ਬਣੇ ਹੋਏ ਨੇ ਜਿਨ੍ਹਾਂ ਨੂੰ ਦੇਖ ਕੇ ਤੁਸੀਂ ਹੈਰਾਨ ਹੋਵੋਗੇ ਵੀ ਗੋਰੇ ਉੱਥੇ ਕੀਰਤਨ ਕਰਦੇ ਨੇ ਹਿੰਦੀ ਦੇ ਵਿੱਚ। ਤੇ ਆ ਇਸੇ ਤਰ੍ਹਾਂ ਹੀ ਆਹ ਵੀਡੀਓ ਜਿਹੜੀ ਆ ਇੱਕ ਚੀਜ਼ ਦਰਸਾ ਰਹੀ ਆ ਵੀ ਦੇਖੋ ਤੁਸੀਂ, ਗੋਰੀ ਹੈ ਤੇ ਕ੍ਰਿਸ਼ਨ ਦੇ ਭਗਤ ਨੇ ਤੇ ਕਿਵੇਂ ਸੇਵਾ ਕਰਦੇ ਨੇ ਮਥੁਰਾ ਦੇ ਵਿੱਚ। ਜੈ ਸ਼੍ਰੀ ਕ੍ਰਿਸ਼ਨ ਲਿਖ ਕੇ ਨਾ ਵੀਡੀਓ ਸ਼ੇਅਰ ਕਰ ਦਿਓ ਤੇ ਕਿਹੜੇ ਕਿਹੜੇ ਕ੍ਰਿਸ਼ਨ ਦੇ ਸੱਚੇ ਭਗਤ ਨੇ ਉਹ ਵੀ ਜ਼ਰੂਰ ਦੱਸ ਦਿਓ ਤੇ ਕਮੈਂਟਾਂ 'ਚ ਆਪਣੀ ਰਾਏ ਸਾਂਝੀ ਕਰ ਦਿਓ ਤੇ ਵੀਡੀਓ ਨੂੰ ਉਹਨਾਂ ਲੋਕਾਂ ਤੱਕ ਪਹੁੰਚਾ ਦਿਓ ਜਿਹੜੇ ਇਸ ਦੇਸ਼ ਦੇ ਵਿੱਚ ਰਹਿੰਦੇ ਨੇ ਤੇ ਕ੍ਰਿਸ਼ਨ ਦੀ ਸ਼ਕਤੀ ਨੂੰ ਨਹੀਂ ਸਮਝ ਪਾਏ। ਤੇ ਆਹ ਦੇਖੋ ਤੁਸੀਂ, ਗੋਰੇ ਵੀ ਜਿਹੜੇ ਆ ਕ੍ਰਿਸ਼ਨ ਦੀ ਸ਼ਕਤੀ ਨੂੰ ਸਮਝਦੇ ਆ ਤੇ ਕਹਿ ਸਕਦੇ ਆ ਵੀ ਭਗਤ ਨੇ ਸੱਚੇ ਜਿਹੜੇ ਮਥੁਰਾ ਦੇ ਵਿੱਚ, ਬਰਿੰਦਾਵਨ ਦੇ ਵਿੱਚ ਆ ਕੇ ਕੀਰਤਨ ਕਰਦੇ ਨੇ ਗੋਰੇ। ਤੇ ਵਿਦੇਸ਼ਾਂ ਦੇ ਵਿੱਚ ਮੰਦਿਰ ਵੀ ਬਣੇ ਨੇ ਜਿੱਥੇ ਅੰਗਰੇਜ਼ ਕੀਰਤਨ ਕਰਦੇ ਨੇ। ਇੱਥੇ ਆਪਣੇ ਲੋਕ ਨੇ ਜਿਹੜੇ ਬਹੁਤ ਘੱਟ ਅਜਿਹੇ ਨੇ ਜਿਹੜੇ ਕੀਰਤਨ ਕਰਦੇ ਆ ਜਾਂ ਜਾਪ ਘੱਟ ਕਰਦੇ ਆ। ਤਾਂ ਦੋਸਤੋ, ਉਹਨਾਂ ਤੱਕ ਵੀਡੀਓ ਪਹੁੰਚਾ ਦਿਓ ਵੀ ਦੇਖੋ ਤੁਸੀਂ ਕਿਵੇਂ ਗੋਰੇ ਨੇ ਜਿਹੜੇ ਉਹ ਕ੍ਰਿਸ਼ਨ ਦੇ ਦੀਵਾਨੇ ਨੇ। ਤਾਂ ਤੁਸੀਂ ਵੀ ਹੁਣ ਵੀਡੀਓ ਸ਼ੇਅਰ ਕਰਨੀ ਆ ਜੈ ਸ਼੍ਰੀ ਕ੍ਰਿਸ਼ਨ ਲਿਖ ਕੇ। ਮਿਲਦੇ ਆ ਇੱਕ ਨਵੀਂ ਵੀਡੀਓ ਦੇ ਨਾਲ। ਧੰਨਵਾਦ। ਚੈਨਲ ਨੂੰ ਕਰਿਓ ਸਬਸਕ੍ਰਾਈਬ।